ਹਾਥੀ ਜਦੋਂ ਝੂਮ ਕੇ
ਨੈਟ ਨੂੰ ਵੀ ਹੋ ਜਾਂਦਾ ਗਾ।
ਨੈਟ ਤਾਂ ਚੱਲੀ ਜਾਂਦਾ, ਗਾਣੇ ਬੰਦ ਕਰਤੇ ਸੀਗੇ।
ਉਹ ਜਿਹੜਾ ਘੁੰਮ ਘੁੰਮ ਕੇ ਚੜਦਾ, ਬੱਦਲ ਵਰਦਾ ਹੀ ਵਰਦਾ।
ਕੀ ਕਰਦਾ ਸੀ ਦੀਪੂ?
ਗਾਣੇ ਲਾਉਂਦਾ ਸੀ।
ਗਾਣਾ ਚੱਲੀ ਜਾਂਦਾ।
ਹਾਥੀ ਜਦੋਂ ਝੂਮ ਕੇ ਤੁਰਦਾ, ਡੌਗੀ ਵਾਕ ਕਰਦਾ ਏ। ਹਾਥੀ ਜਦੋਂ ਝੂਮ ਕੇ ਤੁਰਦਾ, ਡੌਗੀ ਵਾਕ ਕਰਦਾ।
ਹੋਰ ਕੀ ਲਿਆਉਣਾ ਹਮੂ ਤੋਂ?
bed.
ਹਾਂ, ਹੋਰ?
ਤੇ ਹੋਰ ਤਾਂ ਚਾਕਲੇਟਾਂ ਲਿਆਉਣੀਆਂ।
ਕੀ ਲਾਉਣਾ ਰੈੱਡ?
ਅੱਛਾ, ਹੋਰ?
ਬਸ।
ਇੰਨੇ ਸਮਾਨ ਲੈਣ ਵਾਸਤੇ ਇੰਨੇ ਚਾਰ ਜਾਣੇ ਆਏ ਆ। ਦੀਪੂ ਤੂੰ?
ਮੈਂ ਤਾਂ ਚਾਕਲੇਟ ਹੀ ਲੈਣੀ ਆ।
ਚਾਕਲੇਟ ਤੈਨੂੰ ਘਰੇ ਹੀ ਲਿਆ ਆਂਦੇ।
ਮੈਂ ਹੀ ਝੂਟਾ ਲੈਣਾ ਸੀ ਵੱਡਾ ਜਿਹਾ।
ਹੈ?
ਮੈਂ ਝੂਟਾ ਲੈਣਾ ਸੀ ਵੱਡਾ ਜਿਹਾ।
Premium OTT content. Download the app today and start your free viewing experience.
ਤੇ ਹੁਣ ਤੇ ਨਹੀਂ।
ਕਾਹ
ਜਦੋਂ ਗਾਣੇ ਲਾਉਣੇ ਹੁੰਦੇ ਹੈਗੇ।
ਕਹਿੰਦਾ ਐਡ ਕਾਹਤੋਂ ਆਉਂਦੀ ਆ ਉਹਦੇ ਫੋਨ ਤੇ?
ਇੱਕ ਐਡ ਤੋਂ ਬਾਅਦ ਦੂਸਰੀ ਐਡ।
ਕੋਈ ਐਡ ਆਉਂਦੀ ਹੁੰਦੀ ਵੈਂਕੀ ਮਿਊਜ਼ਿਕ ਤੇ।
ਆਹ ਟੁੱਟਾ ਇਹ ਤਾਂ ਵਧੀਆ ਬਣਾਤਾ, ਸਾਰਾ ਟੁੱਟਿਆ ਸੀ ਨਾ, ਕਿੰਨਾ ਗੰਦ ਸੀ ਇੱਥੇ।
ਸੜਕ ਦੀ ਗੱਲ ਕੀਤੀ ਐ ਕਿਹੜਾ।
ਹੈ?
ਅਤੇ ਮੈਨੂੰ ਪਤਾ ਕਿੰਨੇ ਰੋਲ
ਬਾਹਲੀ ਟੁੱਟੀ ਹੋਈ ਸੀਗੀ।
ਹਾਲਾਤਾਂ ਤੋਂ ਨਾ ਘਬਰਾਈਏ।
ਅੱਛਾ, ਦੇਖ ਕਿੰਨੇ ਬਾਂਦਰ ਬੈਠੇ ਹੋਏ ਦੀਪੂ।
ਆਓ ਗੱਡੀ ਵਿੱਚ ਚੱਲਦੀ ਆ ਦੇਸੀ ਜਿਹੀ ਬੀਟ, ਸਾਰਾ ਦਿਨ
ਦੀਪੂ, ਤੇਰੀ ਫੋਟੋ ਕਾਪੀ ਹੋਏ।
ਨਹਿਰ ਤੇ
ਚੱਲੀ ਜਾਵੇ ਦੇਖ ਲੈ ਰਿਪੀਟ। ਅੱਖ ਨਾਲ ਬੋਲਦੇ ਬੋਲਦੇ ਆ, ਮੂੰਹਾਂ ਉੱਤੇ ਰੱਖਦੇ ਆ ਹਰ ਵੇਲੇ।
ਕਿੰਨਾ ਜੰਗਲ ਬਣਿਆ ਦੇਖੀ ਆ। ਇਹ ਜਗ੍ਹਾ 'ਤੇ ਤਾਂ ਚੋਰ ਊਂ ਹੀ ਕੁੱਟਣ ਰਾਤ ਨੂੰ ਫੜ ਕੇ। ਇਹ ਮੋਟਰਸਾਈਕਲ ਐ ਕਿਵੇਂ ਟੇਢਾ ਇਹਦਾ?
ਰੇਡਾ ਕਿੱਥੋਂ?
ਉਹ ਲੱਗਦੇ ਨੀ ਉਹਦੇ ਟਾਇਰ ਜੇ ਟੇਢੇ ਜਿਹੇ ਥੱਲੇ।
ਇੱਧਰ ਵਾਲਾ ਹੁੰਦਾ ਹੈ।
ਨਾਲੇ ਕਹੀਏ ਨੀ ਤੇ ਰੋਡ ਬਣਦੀ ਹੈਗੀ, ਗੰਦ ਤਾਂ ਇਹਤੇ ਇੰਨਾ ਹੈਗਾ। ਕਿਹੜੀ ਬਣਾਉਂਦੇ ਆ?
ਹਾਂ, ਉਹ ਬਣਦੀ ਆਪਣੇ ਵਾਲੀ।
ਪਿੱਛੇ।
ਉਹ ਨਹਿਰ ਤੱਕ ਬਣਨੀ।
ਤੇ ਫਿਰ ਆ ਵੀ ਦੇਖ ਲਓ ਮੌੜ ਮੰਡੀ ਦੇ ਸੜਕਾਂ ਦਾ ਹਾਲ।
ਇੱਥੇ ਤਾਂ ਬਾਹਲਾ ਗੰਦ ਹੈ।
ਇੰਨੇ ਵੱਡੇ ਵੱਡੇ ਟੋਏ, ਜਿਹੜਾ ਕੋਈ ਨਵਾਂ ਆਉਂਦਾ ਹੋਊਗਾ ਲੈ ਮੋਟਰਸਾਈਕਲ ਐ ਵਿੱਚ ਵੱਜਿਆ ਕਿ ਨਹੀਂ ਚੱਲੇ। ਇੱਥੋਂ ਵੀ ਕੋਈ ਜਗ੍ਹਾ ਹੈਗੀ ਲੰਘਣ ਨੂੰ? ਮੋਟਰਸਾਈਕਲ ਵਾਲਾ ਤਾਂ ਸਾਰੇ ਹੀ ਲਿਬੜ ਜਾਂਦਾ ਹੋਊਗਾ ਵਿਚਾਰਾ।
ਆ ਮੈਂ ਨਹੀਂ ਲਾਇਆ, ਆਪੇ ਲੱਗਿਆ ਮੇਰਾ ਨਾਮ ਕੀ ਹੈ?
ਦੇਖੋ ਅੰਮੂ, ਦੇਖੀਏ ਕਿਤੇ ਸੜਕ ਹੈ ਜੀ,
ਹਾਂ, ਵਾਧੂ ਹੈ।
ਕਿਉਂਕਿ ਆਪਾਂ ਆਉਣੀ ਇੱਥੋਂ ਦੀ, ਆਪਾਂ ਤਾਂ ਬਹੁਤ ਵਾਰੀ ਦੇਖਾਂਗੇ, ਰਾਹ ਹੀ ਇਹ ਆਪਣਾ ਤਾਂ।
ਕਰਦੇ ਨਹੀਂ ਕੁਛ, ਮਰੇ ਆ ਸਾਰੇ ਪਏ। ਦੇਖ ਆ ਨੇ ਉਹ ਨਿਕਲੀ ਜਾਂਦਾ ਸਾਰਾ ਸੀਵਰੇਜ ਹੋਰ।
ਸਾਰੀ ਇਹ ਸੀਵਰੇਜ ਵਾਲੇ ਲੀਕ ਆ ਗਏ।
ਸਾਰੇ ਟਾਊਨ ਵਿੱਚ ਕੁੱਤੀ ਪੈਰੀ ਇਟਲੀ ਦੀ ਜੁੱਤੀ, ਸਾਰੇ ਟਾਊਨ ਵਿੱਚ ਕੁੱਤੀ ਪੈਰੀ ਇਟਲੀ ਦੀ ਜੁੱਤੀ, ਟਾਊਨ ਵਿੱਚ ਕੁੱਤੀ ਪੈਰੀ ਇਟਲੀ ਦੀ ਜੁੱਤੀ।
ਲੈ ਇੱਥੇ ਏਡੇ ਵੱਡੇ ਵੱਡੇ ਟੋਏ ਹੈਗੇ, ਇੱਥੇ ਤਾਂ ਧਰਨਾ ਕੋਈ ਲਾਉਂਦਾ ਨਹੀਂਗਾ। ਆਹ ਸੜਕ ਬਾਰੇ ਵੀ ਲਾ ਲੈਣ।
ਜੁੱਤੀ ਥੱਲੇ ਰੱਖੀ ਐ ਜਮਾਨਾ ਫਿਰਦੇ, ਥੱਲੇ ਰੱਖੀ ਐ ਜਮਾਨਾ ਫਿਰਦੇ। ਮੁੰਡੇ ਹੁੱਡ ਵਿੱਚ ਮਖਿਆਲੀ ਨਾਲ ਲਾ ਦਿੰਦੇ ਚੰਮ ਆਊ ਜਮਾ ਵਾਂਗ ਨੀ ਕਟਾਨਾ ਫਿਰਦੇ, ਜਮਾ ਵਾਂਗ ਨੀ ਕਟਾਨਾ ਫਿਰਦੇ।
ਹੁਣ ਇੱਥੇ ਰੁਕਣਾ ਪਊਗਾ।
ਮੁੰਡੇ ਹੁੱਡ ਵਿੱਚ ਬੰਨ ਕੇ ਬੰਡਾਨਾ ਫਿਰਦੇ, ਪਿੰਡਾਂ ਵਾਲੇ ਬੰਨ ਕੇ ਬੰਡਾਨਾ ਫਿਰਦੇ।
ਦੇਖਦੇ ਭੂਏ ਕੀ
ਇੰਜਣ ਸੀ।
ਇਹਦੇ ਵਾਸਤੇ ਇੰਨਾ ਲਾ ਰੱਖਿਆ ਫਾਟਕ,
ਉਹ ਲੱਗੂਗਾ ਨੀ ਹੁਣ।
ਇੰਨੇ ਲੋਕਾਂ ਨੂੰ ਕਢਾਇਆ।
ਹੁਣ ਵੀ ਉਹ ਫਿਰ ਉੱਤੇ ਚੜ ਜੂ।
ਦਾ ਨਾਮ ਹਾਈ ਕੋਰਟ ਜਾ ਲਿਆ,
ਅਜੇ ਥੋੜਾ ਟਾਈਮ ਫਾਟਕ ਲੱਗਿਆ ਸੀ ਉਹਨਾਂ ਦਾ, ਤਾਂ ਕਰਕੇ ਜਮਾ ਇੱਥੇ ਭੀੜ ਜੀ ਨਹੀਂ, ਨਹੀਂ ਤਾਂ
ਵਿੱਚ ਪਹਿਲੀ ਵਾਰੀ ਕੇਸ ਲਾ ਲਿਆ।
ਕੀੜੀਆਂ ਵਾਂਗੂ ਆਉਂਦੇ ਆ ਲੋਕ।
ਦਾ ਨਾਮ ਹਾਈ ਕੋਰਟ ਜਾ ਲਿਆ, ਦਾ ਨਾਮ ਸੁਣ ਜੱਟ ਡੇਟ ਭੁੱਲਿਆ।
ਆੜ ਪਿਆ ਜੀ, ਕਿਵੇਂ ਇੱਥੇ ਹੀ ਖੜੀ ਹੈ ਇਹ।
ਪੈਸਾ ਲੱਗੀ ਆ।
ਮਾਣ ਵਾਲੀ।
ਜਬ ਪਹਿਲੀ ਵਾਰੀ ਪੇਸ਼ੀ ਹੋਈ ਤੇਰੇ ਯਾਰ ਕੀ।
ਦੁਕਾਨ ਤੇ ਆਇਆ ਮੈਂ ਤਾਂ ਫਿਰਦੀ ਸੀਗਾ।
ਭਾਰੀ ਲੈ ਗਿਆ ਬਾਲੇ ਭਾਰੀ।
ਬਈ ਇਹ ਵੀ ਬਾਹਰ ਇਹਨਾਂ ਦੇ ਵੀ ਲੱਗਿਆ ਹੈਗਾ, ਬਾਹਰ ਇਹਨਾਂ ਦੇ ਵੀ ਮਾੜਾ ਲੱਗਿਆ ਹੋਇਆ।
ਉਹ ਹਿਲਦਾ ਹੀ ਨਹੀਂ ਉਹ।
ਦੇਖੋ, ਖੋਲ ਕੇ ਦੇਖ ਲਾ। ਤੇ ਘੋੜਾ ਵੀ ਨਾਲ ਦਾ ਲੱਗੀ ਹੈ। ਇਹਦੀ ਸਾਈਡ ਤਾਂ ਖੁੱਲਦੀ ਹੈ, ਇਸ ਸਾਈਡ ਤੇ ਸਮਾਨ ਪੈਂਦਾ ਹੈ। ਜੇ ਬਿਨਾਂ ਖੁੱਲਣ ਵਾਲੀ ਸਾਈਡ ਲੈਣੀ ਹੈ, ਇਹ ਵੀ ਆ ਵਿੱਚ ਵੀ ਸਮਾਨ ਪੈ ਜਾਂਦਾ। ਇਹ ਘੱਟ ਰੇਟ 'ਚ ਆ ਗਈ ਦੋਨੇ। ਆਹ ਇਹ ਵੀ ਵੱਧ 'ਚ ਆ ਗਈ।
ਮੈਂ ਡਰੋਨ ਬੈਠਾ।
ਇਹ ਕਿੰਨੇ ਦਾ? ਇਹ 13.5 ਹੈ, ਉਹ 11.5 ਦਾ। ਆਹ ਵੀ।
ਬਸ ਇਹ ਵੀ ਗੱਤਾ ਨਹੀਂ ਆਪਣੇ ਉਹਦੇ bed ਦੇ ਕਿਤੇ ਲੱਗਿਆ, ਗੱਤੇ ਵਾਲਾ ਘੱਟ ਪੈ ਜਾਂਦਾ, ਉਹ ਤਾਂ ਫਾਇਦਾ ਹੀ ਕੋਈ ਨਹੀਂ। ਕਿਵੇਂ ਮਾਰੀ ਜਾਂਦੀ ਹੈ ਉਹ ਚੀਜ਼ ਤੇ ਘੱਟ ਤਾਂ ਉਹੀ ਪੈਣਗੇ ਆਪਣੇ ਜਿਹੜੇ ਕੋਲ। ਆਹ ਲੈਣਾ ਨਹੀਂ, ਉਹ ਦੇਖ ਲਓ। ਇਹ ਤਾਂ bed ਤੋਂ ਬਾਕਸ ਤੇ ਹੋਰ ਲਾਊਗਾ ਇਹਨਾਂ ਦਾ ਤੇਰੇ ਕੋਲ ਆਪੇ ਹੋਰ ਪਾ।
ਕਿਹੜੇ ਲੈਣਾ?
ਕਰੋ ਪਸੰਦ ਕੋਈ ਹੈ।
ਪਲੇਨ ਜੀ ਲੈਣੀ ਸੀ ਉਹਦੀ, ਜਿਵੇਂ ਪਿੱਛੇ ਵਾਲੀ ਢੂਹੀ ਨਾ ਪਲੇਨ ਹੋਵੇ ਬਸ।
ਪਲੇਨ ਸੇ ਫੁੱਟੇ ਜੀ ਮੈਂ ਦਿੱਤਾ ਮਤਲਬ ਬਿਨਾਂ ਖੁੱਲਦੀ ਲੈਣੀ ਹੈ।
ਉਹ ਨੀ ਤੈਨੂੰ ਪਤਾ
ਉਹ ਕੁੜੀ ਫਿਰ ਉੱਪਰ ਉੜਦੀ ਆ, ਉਹ ਬਣਾ ਲੂ ਉਹ ਹੱਥ ਪਾਊ।
ਆਏ
ਪਲੇਨ ਹੋਵੇ ਬਸ, ਹੱਥ ਦੇ ਨਾਲ ਹੋਵੇ।
ਉਹ ਮਿਸਤਰੀ ਨੂੰ ਬੁਲਾ ਕੇ ਨਹੀਂ ਮੜਾ, ਉਹਨੂੰ ਐ ਪੁੱਛ ਕੇ ਸੀ ਫੁੱਟੇ ਚ ਕਿ ਬਿਨਾਂ ਖੁੱਲਣ ਵਾਲੀ ਸਾਈਡ ਪਈ ਹੈ, ਬਿਨਾਂ ਬਾਕਸ ਵਾਲੀ, ਐ ਪੁੱਛ ਲਾ। 6 ਫੁੱਟੇ ਚ ਕਿ ਬਿਨਾਂ ਬਾਕਸ ਵਾਲੀ ਸਾਈਡ ਪਈ ਹੈ।
ਆਹ ਇਹਨਾਂ ਦੀ ਕੋਈ ਗਰੰਟੀ ਗਰੰਟੀ ਹੈ ਨਾ?
ਹੈ।
ਇਹਨਾਂ ਦੀ ਕੋਈ ਗਰੰਟੀ ਗਰੰਟੀ ਹੈਗੀ ਕਿ ਨਹੀਂ?
ਇਹਨਾਂ ਦੇ ਵਿੱਚ
ਕਰਦੇ ਨਹੀਂ ਕਿਸਾਨ
ਸਾਰੇ
12 ਕਹਿੰਦੇ ਇਹ ਤਾਂ ਕਿੰਨੇ 12,000 ਲਾਉਂਦੇ ਆ 6 ਫੁੱਟੇ ਦਾ 80 ਇੰਚ ਦਾ।
ਵਿੱਚ ਗੱਦੇ ਵੀ ਲੈ, ਗੱਦੇ ਵੀ ਲੈ।
ਗੱਦਿਆਂ ਦਾ ਬੁਰਾ ਹਾਲ ਕਰ ਰੱਖਿਆ।
ਸਾਲ ਦੀ ਗਾਰੰਟੀ ਹੋਊ ਬੰਦਿਆਂ ਦੀ।
ਗੱਦਿਆਂ ਦੀ ਗਾਰੰਟੀ ਤਾਂ ਕੋਈ ਨਹੀਂ
ਹੋਰ ਦੇਖ ਲੈਣਾ, ਹੋਰ ਦੇਖ ਲੈਣਾ,
ਹੈ। ਹੋਰ
ਹੋਰ ਵਧੀਆ ਦੁਕਾਨ। ਲੋ ਜੀ, ਆਪਾਂ ਲੈ ਲਏ bed ਹੁਣ। ਹਮੂ ਵਰਗਿਆਂ ਨੂੰ ਕਿਹੜੇ ਪਸੰਦ ਸੀਗੇ? ਲਾਈਟਾਂ ਵਾਲੇ। ਆਹ ਲਾਈਟਾਂ ਵਾਲੇ ਤੇ ਖਰਾਬ ਹੋ ਜਾਂਦੇ ਆ।
ਸਾਰਾ ਪਲਾਨ ਵਿਗਾੜਤਾ। ਉੱਤੇ ਸੁੱਚਾ
ਸਾਰਾ ਪਲਾਨ ਵਿਗਾੜਤਾ ਸਾਡਾ।
ਹੋਰ ਵੀ ਲੱਗੇ ਮੰਮਾ।
ਹੈਂ?
ਉਹਦੇ ਹੋਰ ਵੀ ਵਿੱਚ ਜਿਹੜਾ ਮੰਮਾ ਟਾਇਰਾਂ ਵਾਲੀ ਕੁਰਸੀ ਨਹੀਂ ਇੱਥੇ।
ਹਾਂ, ਕਿਉਂ ਰੁੜ ਕੇ ਜਾਣਾ ਸੀ ਕਿਸੇ ਪਾਸੇ ਕੁਰਸੀ ਤੇ ਬਹਿ ਕੇ?
ਨਿੱਕੇ ਫੈਕਟਰੀ ਨਹੀਂ ਹੈਗੀ ਕੁੱਤੇ ਵਾਲੇ ਦੀ, ਉਹਦੇ ਚੱਲ ਨਿੱਕੇ ਕੁੱਤੇ ਵਾਲੀ ਫੈਕਟਰੀ ਦਾ
ਉਹ ਆਹ ਹੋਇਆ ਸੀ।
ਉਹ। ਹਾਂ, ਨਿੱਕੇ ਵਾਲੇ ਕੋਟਲੀ ਵਾਲੇ ਰੋਡ ਤੇ ਆ ਜਾ।
ਲਓ ਜੀ, ਆਪਾਂ ਆਧਾਰ ਚੋਂ ਲੈ ਲਿਆ ਹੁਣ ਸਮਾਨ। ਇਹਨਾਂ ਤੋਂ ਨਹੀਂ ਹੋਇਆ ਹੁਣ ਸਬਰ, ਇੱਥੇ ਬੈਠ ਕੇ ਲਾ ਕੇ ਖਾਣਾ। ਘਰੇ ਆ ਕੇ ਖਾ ਲਾਂਦੇ ਮੂੰਹ।
ਭੁੱਲ ਗਿਆ ਮੰਮਾ।
ਉਹ ਆ ਗਿਆ ਡੈਡੀ।
ਕੱਢ ਕੇ ਦੇ ਦੇ ਕੱਢੂਗਾ।
ਪਹਿਲਾਂ ਤਾਂ ਲੈਂਦਾ ਸੀ ਮੈਂ 16,000 ਤੇ ਪਰ ਕੀ ਹੈ?
ਟੈਟੋ ਤੇ।
ਆਇਆ ਓਏ। ਤੈਨੂੰ ਮੈਂ ਹੀ ਮਿਲਿਆ ਫਿਰ ਤੈਨੂੰ ਕਹਾਂ ਪਾਈ ਜਾਂਦਾ।
ਇਹ ਦੂਜੇ ਦਾ bed ਤਾਂ ਨਹੀਂ ਸਾਫ਼ ਕਰਦੇ ਹੁਣ, ਆਪਦਾ bed ਇਹਨਾਂ ਦਾ ਨਾ। ਕਿਵੇਂ ਲੱਗੇ ਪਏ ਸਫਾਈ ਕਰਨ,
ਤੁਸੀਂ ਕਰਵਾਈ ਨਹੀਂ ਕਰਕੇ ਮੈਂ ਤਾਂ।
ਹਨਾ ਸਰਤਾਜ?
ਤੂੰ ਮੇਰੇ ਵਿੱਚ ਵੱਜ ਕੇ ਮੈਨੂੰ ਡਿੱਗਣਾ ਨਾ।
ਦੀਪੂ ਤਾਂ ਪੈ ਗਿਆ।
ਮੈਂ ਤੁਹਾਡੇ ਫੋਨ ਦੀ ਬੈਟਰੀ ਨਹੀਂ ਰਹੂਗੀ।
ਮੈਂ ਤਿਆਰ ਹੋ ਕੇ ਆਪਦੇ bed ਤੇ ਨਾ।
ਨੂੰ ਮੈਂ ਕਹਿੰਦਾ।
ਹਮੂ ਕਰਤੀ ਆਪਦੇ ਕਮਰੇ ਦੀ ਸਫਾਈ, ਹਨਾ ਹਮੂ?
ਕੀ ਐਂਡ ਕਰੀਏ?
ਕਹਿ ਠੀਕ ਹੈ ਫਿਰ ਹਮੂ, ਮੈਂ ਤਾਂ ਆਪ ਕੰਮ ਕਰਦੀ।